ਹਾਂਜੀ ਦੋਸਤੋ, ਕੀ ਹਾਲ ਹੈ? ਅੱਜ ਆਪਾਂ ਫੇਰ Tallwandi Saboo ਮੰਡੀ ਤੇ ਆਏ ਆਂ। ਵੈਸੇ ਤਾਂ ਮੈਨੂੰ ਕਾਫੀ ਟਾਈਮ ਹੋ ਗਿਆ ਤੁਸੀਂ ਮੇਰੇ ਪੇਜ ਤੇ ਹਨਾ ਵੀਡੀਓ ਕੋਈ ਦੇਖੀ ਨਹੀਂ ਹੋਣੀ। ਹੁਣ ਅੱਜ ਆਪਾਂ ਤੁਹਾਨੂੰ Tallwandi Saboo ਦੀ ਮੰਡੀ ਦੇ ਗਿਆਰ੍ਹਵੇਂ ਮਹੀਨੇ ਦੇ ਦੋ ਹਜ਼ਾਰ ਪੱਚੀ ਦੇ ਰੇਟ ਦਿਖਾਉਣੇ ਆ। ਸੀਜ਼ਨ ਤਕਰੀਬਨ ਹਜੇ ਪਿਆ ਕੁਝ ਪਰਸੈਂਟ, ਵੈਸੇ ਲੰਘ ਚੁੱਕਿਆ। ਕੀ ਹੈ ਮੰਦਾ, ਕੀ ਚੰਗਾ, ਕਿਹੋ ਜਿਹਾ ਮਾਹੌਲ ਹੈ ਮੰਡੀ ਦਾ, ਕਿਹੋ ਜਿਹੇ Tractor ਹੈ। ਜੀ ਐਸ ਟੀ ਵੀ ਟੁੱਟੀ ਹੈ, ਉਹਦੇ ਕਰਕੇ ਕੁਝ ਟਰੈਕਟਰਾਂ ਦੇ ਨਵਿਆਂ ਦੇ ਰੇਟ ਵੀ ਮੰਦੇ ਹੋਏ ਆ, ਪੁਰਾਣਿਆਂ ਦੇ ਕੀ ਰੇਟ ਹੈ, ਇਹ ਆਪਾਂ ਤੁਹਾਨੂੰ ਅੱਜ ਸਾਰੇ ਦਿਖਾਉਣੇ ਆ। ਆਜੋ ਫਿਰ ਆਪਾਂ ਤੁਹਾਨੂੰ ਅੱਜ ਟਰੈਕਟਰਾਂ ਦੇ ਮੰਡੀ Tallwandi Saboo ਦੇ ਰੇਟ ਦਿਖਾਉਣੇ। ਇਹ ਜਿਵੇਂ ਇਹ ਕੀ ਹੈ, ਇਹ ਤਾਂ ਮੈਂ ਆਪਦਾ ਮੂਹਰੇ ਸਟੰਟ ਬਣਾ। ਆਜੋ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਨਿਊ ਹਾਲੈਂਡ, ਮਾਡਲ ਹੈਗਾ ਦੋ ਹਜ਼ਾਰ ਬਾਰਾਂ ਤੇਰਾਂ, ਕਾਪੀ ਦੀ ਤੇਰਾਂ ਦੀ ਬਣੀ ਹੋਊਗੀ ਤਾਂ ਇਹ ਲਿਖਿਆ। ਤੇ Tractor ਦੇਖੋ ਤੁਸੀਂ, ਕੰਡੀਸ਼ਨ ਦਾ ਬਹੁਤ ਸੋਹਣਾ ਹੈ, ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ, ਮਗਰਲੇ ਟਾਇਰ ਤਕਰੀਬਨ ਨਵੀਂ ਹੈ ਟਾਇਰ ਸਾਰੇ, ਬਾਡੀ ਲਾਈਨ ਦਾ ਬਹੁਤ ਸਾਫ਼ ਹੈਗਾ। ਤੇ ਨਿਊ ਹਾਲੈਂਡ ਪਚਵੰਜਾ ਸੌ। ਜਿੰਨੇ ਵੀ ਅੱਜ ਮੰਡੀ 'ਚ Tractor ਤੁਹਾਨੂੰ ਦਿਖਾਵਾਂਗੇ, ਇਹਨਾਂ ਦੀ ਡਿਮਾਂਡ ਹੈ ਮਾਡਲ ਦੋ ਹਜ਼ਾਰ ਬਾਰਾਂ, ਚਾਰ ਲੱਖ ਪਝੱਤਰ ਹਜ਼ਾਰ ਰੁਪਿਆ ਇਹਦੀ ਡਿਮਾਂਡ ਹੈ। ਅੱਗੇ ਇਹਦੇ ਨਾਲ ਖੜਾ ਜੀ ਫਾਰਮ ਟਰੈਕ ਸੱਠ, ਇਹ ਵੀ ਅਗਲੇ ਟਾਇਰ ਇਹਦੇ ਠੀਕ ਠਾਕ ਹੈਗਾ, ਮਗਰਲੇ ਟਾਇਰ ਬਿਲਕੁਲ ਨਵੇਂ ਹੈ। ਤੇ ਬਾਡੀ ਲਾਈਨ ਦਾ Tractor ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ, ਪੂਰਾ ਘੈਂਟ ਹੈਗਾ, ਬਿਲਕੁਲ ਨਵੇਂ Tractor. ਵੈਸੇ ਤਾਂ ਜਿੰਨੇ ਵੀ ਖੜੇ ਆ ਤੁਹਾਨੂੰ ਸਾਰਿਆਂ ਦੇ ਰੇਟ ਦਿਖਾ ਦਿੰਦੇ ਆ। ਮਾਡਲ ਹੈਗਾ ਦੋ ਹਜ਼ਾਰ ਸਤਾਰਾਂ ਜੀ, ਡਿਮਾਂਡ ਹੈ ਇਹਦੀ ਚਾਰ ਲੱਖ ਪਝੱਤਰ ਹਜ਼ਾਰ। Tractor ਦੇਖੋ ਜੀ, ਬਹੁਤ ਸੋਹਣਾ ਜਮਾ, ਹਰਿਆਣਾ ਨੰਬਰ ਹੈ ਚਾਰ, ਮਾਡਲ ਦੋ ਹਜ਼ਾਰ ਸਤਾਰਾਂ ਦਾ, ਐਨ ਓ ਸੀ ਵੀ ਇਹਦੀ ਹੋਊਗੀ ਤਕਰੀਬਨ। ਇਹ ਆ ਸਾਰਾ ਕੁਝ ਲੈ ਕੇ ਦੇਣਗੇ, ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ। ਮੰਡੀ ਦਾ ਇੱਕ ਰੂਲ ਹੈ Tallwandi Saboo 'ਚ ਜਿੰਨੇ ਵੀ Tractor ਵੇਚਦੇ ਆ ਵੀ ਜੇ ਕਿਸੇ ਨੇ ਕੋਈ ਲੋਨ ਫਾਈਨੈਂਸ ਵਗੈਰਾ ਕਰਾਉਣਾ ਇੱਥੋਂ ਤੱਕ ਉਹ ਵੀ ਕਰਵਾ ਕੇ ਦਿੰਦੇ ਆ। ਅਗਲਾ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਸੁਪਰ, ਮਾਡਲ ਦੋ ਹਜ਼ਾਰ ਚੌਦਾਂ, ਇਹਦੀ ਡਿਮਾਂਡ ਇਹਨਾਂ ਨੇ ਰੱਖੀ ਜੀ ਚਾਰ ਲੱਖ ਪਚਾਨਵੇਂ ਹਜ਼ਾਰ। ਬਾਡੀ ਲਾਈਨ ਦਾ Tractor ਇਹ ਵੀ ਬਹੁਤ ਸਾਫ਼ ਹੈਗਾ, ਛੱਤੀ ਤੀਹ ਨਿਊ ਹਾਲੈਂਡ ਸੁਪਰ। ਆ ਦੇਖੋ ਜੀ, ਟਾਇਰਾਂ ਟੂਰਾਂ ਦੀ ਕੰਡੀਸ਼ਨ ਚੰਗੀ ਪਈ ਹੈ, ਐਮ ਆਰ ਪੀ ਦੇ ਟਾਇਰ ਹੈ, ਅਗਲੇ ਟਾਇਰ ਮਗਰਲੇ ਵੀ ਐਮ ਆਰ ਪੀ ਦੇ ਚਾਰੇ। ਇਹਦੇ ਨਾਲ ਅੱਗੇ ਫੇਰ ਖੜਾ ਨਿਊ ਹਾਲੈਂਡ ਪਚਵੰਜਾ ਸੌ, ਇਹ ਆ ਗਿਆ ਜੀ ਦੋ ਹਜ਼ਾਰ ਦਸ ਮਾਡਲ, ਬਾਡੀ ਲਾਈਨ ਦੇ ਵੀ ਬਹੁਤ ਸਾਫ਼ ਹੈ, ਚਾਰ ਲੱਖ ਪੈਂਤੀ ਹਜ਼ਾਰ ਰੁਪਿਆ ਇਹਦੀ ਇਹ ਡਿਮਾਂਡ ਕਰਦੇ ਆ ਮੰਡੀ ਦੇ ਵਿੱਚ ਜੀ। ਕਿੰਨੇ ਨੰਬਰ ਪਲਾਟ ਹੈ ਇਹ?
ਵੀਹ ਨੰਬਰ।
ਇਹ ਅੱਜ ਆਪਾਂ Tallwandi Saboo ਮੰਡੀ ਦੇ ਵਿੱਚ ਵੀਹ ਨੰਬਰ ਪਲਾਟ ਦੇ ਵਿੱਚ ਫਿਰਦੇ ਆਂਗੇ। ਇੱਥੋਂ ਬੋਲਦੇ ਆਹ Tractor ਕਿਹੜਾ ਮਾਡਲ ਹੈ, ਕੀ ਗੱਲਬਾਤ ਹੈ ਇਹਦੀ?
ਇਹ ਦੋ ਹਜ਼ਾਰ ਨੌ ਮਾਡਲ ਹੈ ਫਾਰਮ ਸੱਠ, ਇਹ ਹਾਈ ਲਿਫਟ ਵਾਲਾ ਹੈ।
ਠੀਕ ਹੈ, ਹਾਈ ਲਿਫਟ ਵਾਲਾ ਹੈ।
ਹਾਂ, ਇਹਦੇ ਡਿਮਾਂਡ ਹੈਗੀ ਹੈਗੀ ਦੋ ਲੱਖ ਪਚਾਸੀ ਹਜ਼ਾਰ ਰੁਪਿਆ।
ਤੇ ਕੋਈ ਲੈਣ ਦੇਣ ਮੌਕੇ ਤੇ?
ਲੈਣ ਦੇਣ ਮੌਕੇ ਤੇ ਕੋਈ ਮਾਨਤਾਨ ਕਰ ਦਿਆਂਗੇ ਜੀ ਰੇਟ ਚੋਂ।
ਨੰਬਰ ਕਿੱਥੋਂ ਦਾ ਇਹ?
ਇਹ ਹਰਿਆਣੇ ਦਾ ਨੰਬਰ ਹੈ ਜੀ।
ਹਰਿਆਣੇ ਦਾ ਨੰਬਰ ਹੈ। ਮਾਡਲ ਆ ਗਿਆ ਇਹ ਦੋ ਹਜ਼ਾਰ ਨੌ ਹਨਾ? ਇਹ ਮਿਲ ਜੂਗਾ ਐਨ ਓ ਸੀ ਇਹਦੀ?
ਐਨ ਓ ਸੀ ਮਿਲ ਜੂ ਇਹਦੀ। ਹਾਂਜੀ,
ਨਾ ਹੋ ਜੂਗਾ ਪੰਜਾਬ 'ਚ ਇਹ?
ਇਹ ਨਾਂ ਨਹੀਂ ਹੁੰਦਾ, ਇਹ ਟੱਪ ਗਿਆ ਦੋ ਹਜ਼ਾਰ ਨੌ ਮਾਡਲ, ਦਸ ਤੋਂ ਬਾਅਦ ਵਾਲੇ ਨਾਂ ਹੁੰਦੇ ਆ।
ਦਸ ਤੋਂ ਬਾਅਦ ਵਾਲੇ, ਠੀਕ ਹੈ।
ਹਾਂਜੀ,
ਅੱਗੇ ਆ ਕਿਹੜਾ ਛੱਤੀ ਤੀਹ ਆ ਗਿਆ?
ਇਹ ਛੱਤੀ ਦੀ ਪਲੱਸ ਵਾਲਾ ਜੀ, ਇਹ ਪਚਵੰਜਾ ਹਾਰਸ ਪਾਵਰ ਵਾਲਾ ਬਿਨਾਂ ਟਰਬੋ ਤੋਂ।
ਛੱਤੀ ਤੀਹ ਪਲੱਸ, ਬਿਨਾ ਟਰਬੋ ਤੋਂ ਪਚਵੰਜਾ ਹਾਊਸ ਇਹਦੀ।
ਡਿਮਾਂਡ ਬਹੁਤ ਹੈ ਜੀ ਇਹਦੀ। ਹਾਂ, ਇਹ ਦੋ ਹਜ਼ਾਰ ਗਿਆਰਾਂ ਮਾਡਲ ਹੈ, ਫੁੱਲ ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ।
ਮਾਡਲ ਕਿਹੜਾ ਇਹ? ਫੁੱਲ ਟੌਪ ਮਾਡਲ, ਡਿਸਟ੍ਰੀਬਿਊਟਰ ਵਾਲਾ।
ਹਾਂਜੀ, ਬਾਕੀ ਇਹ ਨੰਬਰ ਹਰਿਆਣੇ ਦੇ, ਲਿਫਟ ਕਪੈਸਿਟੀ ਚੈੱਕ ਲੱਗਿਆ ਸੁਪਰ ਸੀਡਰ ਵਾਲਾ ਰੀਜਨਲ ਕੰਪਨੀ ਦਾ ਇਹਦੇ।
ਤੇ ਇਹ ਨੰਬਰ ਆ ਕਿੱਥੋਂ ਦਾ ਇਹ, ਕਿਵੇਂ ਕੁਛ ਹੈ? ਠੀਕ ਹੈ।
Tractor ਬਹੁਤ ਚੰਗਾ ਜੀ।
ਤੇ ਲੋਨ ਲਾਣ ਤੇ ਮੰਨ ਲਾ ਜਿੰਨੇ Tractor ਆਪਣੇ ਸਾਰੇ ਕਲੀਅਰ ਹੀ ਹੋਣਗੇ, ਕੋਈ ਐਂ ਤਾਂ ਨਹੀਂ ਕਿਸੇ ਦਾ?
ਸਾਰੇ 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 ਐਨ ਓ ਸੀ ਕਢਵਾ ਕੇ ਦੇਵਾਂਗੇ, ਸਾਡੀ ਜ਼ਿੰਮੇਵਾਰੀ।
ਸਾਰੇ ਫੁੱਲ ਕਲੀਅਰ ਹੀ ਆ ਆਪਦੇ। ਠੀਕ ਹੈ, ਠੀਕ ਹੈ। ਜਿਹੜਾ ਕੋਈ ਪੰਜਾਬ ਦਾ Tractor ਹੁੰਦਾ ਉਹਦਾ ਨਾਂ ਜਿਵੇਂ ਉੱਚਾ ਮਾਡਲ ਹੋ ਜਾਂਦਾ ਹੈ?
ਹਾਂਜੀ ਹਾਂਜੀ, ਸਾਰੇ ਹੋਣਗੇ, ਹਰਿਆਣਾ ਵੀ ਹੋਊਗਾ।
ਅੱਛਾ, ਹਰਿਆਣਾ ਵੀ ਨਾ ਹੋ ਜਾਊਗਾ। ਅਗਲਾ ਫਾਰਮ ਟਰੈਕ ਸੱਠ ਵਾਲਾ।
ਇਹ ਸੱਠ ਸੁਪਰ ਮੈਕਸ ਹੈ, ਟੌਪ ਮਾਡਲ ਆ, ਦੋ ਹਜ਼ਾਰ ਗਿਆਰਾਂ ਮਾਡਲ, ਤੇਰਾਂ ਮਾਡਲ ਹੈ।
ਠੀਕ ਹੈ।
ਹਾਂਜੀ, ਡਿਮਾਂਡ ਹੈਗੀ ਦੀ ਚਾਰ ਲੱਖ ਪੰਜ ਹਜ਼ਾਰ ਰੁਪਈਆ।
ਇਹ ਚਾਰ ਲੱਖ ਪੰਜ, ਡੈਕ ਡੁੱਕ ਵਿੱਚ ਲੱਗਿਆ
ਡੈਕ ਡੁੱਕ ਲਗਾ ਹਰ ਕੋ ਨਾਲ ਦੇਵਾਂਗੇ।
ਨਾਲ ਦਿਓਗੇ। ਮਾਡਲ ਕਿਹਾ ਹੈ, ਹੈ ਕਿਹੜਾ, ਨੰਬਰ ਕਿੱਥੋਂ ਦਾ ਇਹ?
ਇਹ ਨੰਬਰ ਹਰਿਆਣੇ ਦਾ ਜੀ।
ਤਕਰੀਬਨ ਜ਼ਿਆਦਾਤਰ ਹਰਿਆਣਾ ਨੰਬਰ ਵੱਧ ਆ ਨਾ Tractor ਇੱਥੇ ਸਾਰੇ।
ਹਾਂਜੀ ਦੋਸਤੋ, ਅੱਗੇ ਹੈ ਅੱਠ ਸੌ ਪਚਵੰਜਾ ਦੋ ਹਜ਼ਾਰ ਅਠਾਰਾਂ ਮਾਡਲ, ਡਿਮਾਂਡ ਹੈ ਇਹਦੀ ਪੰਜ ਲੱਖ ਅੱਸੀ ਹਜ਼ਾਰ ਰੁਪਈਆ। Tractor ਦੇ ਚਾਰੇ ਟਾਇਰ ਨਾਲ ਦੇ ਹੈ, ਫੁੱਲ ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ ਇਹ। Tractor ਦੀ ਕੰਡੀਸ਼ਨ ਬਹੁਤ ਸੋਹਣੀ, ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਨੂੰ ਸਾਰਾ ਜੀ ਗੇੜਾ ਖਵਾ ਕੇ ਚੈੱਕ ਕਰਵਾ ਦਿੰਦੇ ਇੱਕ ਵਾਰੀ। ਹਰਿਆਣਾ ਨੰਬਰ ਹੈ, ਟਰੈਕ ਨੂੰ ਤੁਹਾਨੂੰ ਮਿਲ ਜੂਗੀ, ਇਹ ਤੁਹਾਡੇ ਨਾਂ ਹੋ ਜੂਗਾ। ਅੱਗੇ ਹੈ ਦੋ ਹਜ਼ਾਰ ਅੱਠ ਮਾਡਲ ਸੱਤ ਸੌ ਚੁਤਾਲੀ, ਟਾਇਰ Tractor ਦੇ ਨਵੇਂ ਵਰਗੇ ਹੈਗੇ। ਤੁਹਾਨੂੰ ਕੰਡੀਸ਼ਨ ਸਾਰੀ ਚੈੱਕ ਕਰਵਾ ਦਿੰਦੇ ਇੱਕ ਵਾਰੀ। ਐਚ ਆਰ ਛੱਬੀ ਹਰਿਆਣੇ ਦਾ ਨੰਬਰ ਹੈ ਇਹ।
ਇਹਦਾ ਕਿਹੜਾ ਚੈਨਲ ਦੇ ਨਾ ਕੋਈ?
ਅੱਗੇ ਹੀ ਫਾਰਮ ਪੰਤਾਲੀ ਦੋ ਹਜ਼ਾਰ ਛੇ ਮਾਡਲ, ਪੰਜਾਬ ਦਾ ਨੰਬਰ ਹੈ। Tractor ਦੀ ਡਿਮਾਂਡ ਹੈਗੀ ਦੋ ਲੱਖ ਸੈਂਤੀ ਹਜ਼ਾਰ ਰੁਪਈਆ। ਮਗਰਲੇ ਟਾਇਰ Tractor ਦੇ ਬਿਲਕੁਲ ਨਵੇਂ ਹੈਗੇ, ਅਗਲੇ ਟਾਇਰਾਂ ਦੀ ਕੰਡੀਸ਼ਨ ਪਈ ਹੈ ਪਚਾਨਵੇਂ ਪੈਸੇ। ਗੇੜਾ ਮਰਵਾ ਦੇ Tractor ਤੋਂ ਬਈ ਇੱਕ ਵਾਰੀ।
ਅੱਗੇ ਸੋਨਾਲੀਕਾ ਪੰਜਾਹ ਵਾਲਾ ਦੋ ਹਜ਼ਾਰ ਨੌ ਮਾਡਲ, Tractor ਦੀ ਡਿਮਾਂਡ ਹੈਗੀ ਹੈ ਦੋ ਲੱਖ ਸਤਾਨਵੇਂ ਹਜ਼ਾਰ। Tractor ਦੇ ਮਗਰਲੇ ਚਾਰੇ ਟਾਇਰ ਬਿਲਕੁਲ ਨਵੇਂ ਹੈਗੇ ਤੇ Tractor ਵੀਰੇ ਆਪਣਾ ਫੁੱਲ ਗਾਰੰਟੀ ਵਾਲਾ, ਘਰੇ ਵਾਹ ਕੇ ਚੈੱਕ ਕੀਤਾ ਹੋਇਆ ਆਪਣਾ। ਇਹ ਇਹ ਤਿੰਨ ਚਾਰ ਮਹੀਨੇ ਘਰੇ ਰੱਖਿਆ ਆਪਾਂ, ਹੁਣ ਕਣਕ ਬੀਜ ਕੇ ਫੇਰ ਇਹਨੂੰ ਮੰਡੀ 'ਚ ਲੈ ਕੇ ਆਏ Tractor ਨੂੰ। Tractor ਦੀ ਆਪਣੀ ਫੁੱਲ ਗਾਰੰਟੀ ਹੋਊਗੀ। Tractor ਬਹੁਤ ਸੋਹਣਾ ਹੈਗਾ, ਬਾਡੀ ਲਾਈਨ ਦਾ ਵੀ ਤੁਸੀਂ ਚੈੱਕ ਕਰੋ ਇੱਕ ਵਾਰੀ। ਬਾਕੀ ਰੇਟ 'ਚੋਂ ਮਾਨਤਾਨ ਕਰ ਦਾਂਗੇ ਆਪਾਂ ਬੰਦੇ ਦਾ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਇੱਥੇ। ਅੱਗੇ ਫਾਰਮ ਸੱਠ ਫੁੱਲ ਟੌਪ ਮਾਡਲ ਦੋ ਹਜ਼ਾਰ ਗਿਆਰਾਂ ਦਾ ਮਾਡਲ ਹੈ। Tractor ਦੀ ਡਿਮਾਂਡ ਹੈਗੀ ਤਿੰਨ ਲੱਖ ਅਠੱਤਰ ਹਜ਼ਾਰ ਰੁਪਈਆ। Tractor ਦੇ ਟਾਇਰ ਪੰਜਾਹ ਕੁ ਪੈਸੇ ਹੈਗੇ ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਸੁਪਰ ਮੈਕਸ ਹੈ, ਫੁੱਲ ਟੌਪ ਮਾਡਲ ਡਿਸਟ੍ਰੀਬਿਊਟਰ ਵਾਲਾ। Tractor ਤੇ ਛਤਰੀ ਛੁਤਰੀ ਲੱਗੀ ਹੈਗੀ, ਸਮਾਨ ਤੁਹਾਨੂੰ ਸਾਰਾ ਹੀ ਨਾਲ ਮਿਲੂਗਾ ਇਹਦੇ। ਅੱਗੇ ਹੈਗਾ ਫਾਰਮ ਪੈਂਤੀ ਚੈਂਪੀਅਨ ਦੋ ਹਜ਼ਾਰ ਚਾਰ ਮਾਡਲ ਹੈ। Tractor ਦੀ ਡਿਮਾਂਡ ਹੈਗੀ ਦੋ ਲੱਖ ਪੰਜ ਹਜ਼ਾਰ ਰੁਪਈਆ। Tractor ਦੇ ਟਾਇਰ ਤਕਰੀਬਨ ਸੱਤਰ ਪੈਸੇ ਹੈਗੇ ਤੇ Tractor ਦੀ ਬਾਡੀ ਲਾਈਨ ਦਾ ਬਹੁਤ ਸੋਹਣਾ Tractor ਹੈ, ਕੰਡੀਸ਼ਨ ਬਹੁਤ ਚੰਗੀ ਹੈ Tractor ਦੀ, ਡੈਕ ਡੁੱਕ ਲੱਗਿਆ ਨਾਲ। Tractor ਸਾਰਾ ਓਰੀਜਨਲ ਹੈਗਾ, ਤੁਸੀਂ ਮਗਰਾੜਾ ਮਰੋੜਾ ਚੈੱਕ ਕਰ ਸਕਦੇ ਹੋਗੇ। ਅੱਗੇ ਹੈਗਾ ਫਾਰਮ ਸੱਠ ਸਤਾਨਵੇਂ ਮਾਡਲ, Tractor ਦੀ ਡਿਮਾਂਡ ਹੈ ਇੱਕ ਲੱਖ ਅਠਾਨਵੇਂ ਹਜ਼ਾਰ ਰੁਪਈਆ। ਟਾਇਰ Tractor ਦੇ ਤਕਰੀਬਨ ਅੱਸੀ ਪੈਸੇ ਪਏ ਹੈਗੇ। ਇਹ Tractor ਦੀ ਬਾਡੀ ਲਾਈਨ ਦਾ ਬਹੁਤ ਸੋਹਣਾ। ਅੱਗੇ ਅੱਠ ਸੌ ਪਚਵੰਜਾ ਫੋਰ ਸਟਾਰ ਦੋ ਹਜ਼ਾਰ ਚੌਦਾਂ ਮਾਡਲ ਹੈ, ਫੁੱਲ ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ ਇਹ। ਤੇ ਡਿਮਾਂਡ ਹੈਗੀ Tractor ਦੀ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ। ਟਾਇਰ Tractor ਦੇ ਤਕਰੀਬਨ ਨਵੇਂ ਵਰਗੇ ਹੈਗੇ।
ਅੱਗੇ ਪਾਵਰ ਟਰੈਕ ਦੋ ਹਜ਼ਾਰ ਸੱਤ ਮਾਡਲ, ਇਹ ਡਬਲ ਪੀੜ ਵਾਲਾ Tractor ਹੈਗਾ ਬਈ, ਤੇ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ Tractor ਦੀ ਡਿਮਾਂਡ ਹੈਗੀ। ਇਹ ਪੰਜਾਬ ਦਾ ਨੰਬਰ ਹੈ Tractor, ਬਾਡੀ ਲਾਈਨ ਦਾ ਬਹੁਤ ਸੋਹਣਾ ਪਿਆ, ਟਾਇਰ ਤਕਰੀਬਨ ਇਹਦੇ ਚਾਲੀ ਕੁ ਪੈਸੇ ਹੈਗੇ। ਅੱਗੇ ਨਿਊ ਹਾਲੈਂਡ ਪਚਵੰਜਾ ਸੌ ਥ੍ਰੀ ਸਪੀਡ ਦੋ ਹਜ਼ਾਰ ਨੌ ਮਾਡਲ, ਫੁੱਲ ਟੌਪ ਮਾਡਲ ਇਹ ਵੀ, ਤੇ ਡੈਕ ਛਤਰੀ ਨਾਲ ਲੱਗੀ ਹੈ ਇਹਦੇ, ਪੰਜਾਬ ਦਾ ਨੰਬਰ ਹੈ ਇਹ। ਟਾਇਰ Tractor ਦੇ ਤਕਰੀਬਨ ਸੱਠ ਸੱਤਰ ਪੈਸੇ ਪਏ ਹੈਗੇ। ਬਾਡੀ ਦਾ Tractor ਇਹ ਬਹੁਤ ਸੋਹਣਾ ਹੈਗਾ। ਅੱਗੇ ਦੋ ਹਜ਼ਾਰ ਇੱਕੀ ਮਾਡਲ ਅੱਠ ਸੌ ਪਚਵੰਜਾ ਸੋਲਾਂ ਟਾਇਰਾਂ 'ਚ ਫੁੱਲ ਟੌਪ ਮਾਡਲ ਹੈ ਇਹ, ਤੇ ਛੇ ਲੱਖ ਸੱਠ ਹਜ਼ਾਰ ਰੁਪਏ ਬਾਈ ਡਿਮਾਂਡ ਕਰਦੇ ਆ Tractor ਦੀ। ਟਾਇਰ ਤਕਰੀਬਨ ਨੱਬੇ ਪੈਸੇ ਇਹਦੇ, ਤੇ ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ। Tractor ਪਹਿਲੀ ਪਾਰਟੀ ਦਾ ਇਹ। ਅੱਗੇ ਦੋ ਹਜ਼ਾਰ ਇੱਕੀ ਬਾਈ ਮਾਡਲ ਸੋਨਾਲੀਕਾ ਪੈਂਤੀ ਵਾਲਾ, Tractor ਦੀ ਡਿਮਾਂਡ ਹੈਗੀ ਹੈ ਕਿ ਚਾਰ ਲੱਖ ਸੰਤਾਲੀ ਹਜ਼ਾਰ ਰੁਪਇਆ। Tractor ਇਹ ਬਹੁਤ ਸੋਹਣਾ ਹੈ, ਟਾਇਰ Tractor ਦੇ ਨਾਲ ਦੇ ਤਕਰੀਬਨ ਅੱਧੋਂ ਵੱਧ ਪਏ ਹੈਗੇ। ਅੱਗੇ ਸੋਨਾਲੀਕਾ ਪੰਜਾਹ ਵਾਲਾ ਦੋ ਹਜ਼ਾਰ ਤੇਰਾਂ ਚੌਦਾਂ ਮਾਡਲ ਹੈ, Tractor ਦੀ ਡਿਮਾਂਡ ਹੈਗੀ ਕਿ ਚਾਰ ਲੱਖ ਪੱਚੀ ਹਜ਼ਾਰ ਰੁਪਇਆ। ਡੈਕ Tractor ਦੇ ਨਾਲ ਲੱਗਿਆ, ਟਾਇਰ ਤਕਰੀਬਨ ਨਵੇਂ ਵਰਗਾ, Tractor ਬਾਡੀ ਲਾਈਨ ਦਾ ਵੀ ਬਹੁਤ ਸੋਹਣਾ ਬਈ, ਚੈੱਕ ਕਰੋ ਮਾੜਾ ਜਿਹਾ।